ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਠੀਕ ਠਾਕ ਜੀ? ਸਵਾਗਤ ਹੈ ਤੁਹਾਡਾ Sunita cooking ਚੈਨਲ ਤੇ। ਅੱਜ ਆਪਾਂ ਬਣਾਵਾਂਗੇ ਜਲੇਬੀਆਂ, ਜਿਹਦੇ ਲਈ ਆਪਾਂ ਇੱਕ ਬਾਟੀ ਆਪਣੇ ਕੋਲੇ ਹੈਗੀ ਹੈ ਮੈਦੇ ਦੀ। ਮੈਦੇ ਨੂੰ ਆਪਾਂ ਚੰਗੀ ਤਰ੍ਹਾਂ ਹੁਣ ਛਾਣ ਲਾਂਗੇ। ਮੇਜ਼ਰਮੈਂਟ ਦੇ ਹਿਸਾਬ ਨਾਲ ਆਪਾਂ ਤੁਹਾਨੂੰ ਨਾਲ ਨਾਲ ਦੱਸਾਂਗੇ ਕਿ ਆਪਾਂ ਕਿਸ ਤਰੀਕੇ ਨਾਲ ਜਲੇਬੀਆਂ ਤਿਆਰ ਕਰਾਂਗੇ। ਲਓ ਜੀ, ਸਾਰੇ ਮੈਦੇ ਨੂੰ ਆਪਾਂ ਛਾਣਨੀ ਰਾਹੀਂ ਛਾਣ ਲਾਂਗੇ। ਬਹੁਤ ਵਧੀਆ ਸੌਖੇ ਤਰੀਕੇ ਨਾਲ ਜਲੇਬੀਆਂ ਬਣਾ ਕੇ ਆਪਾਂ ਕਰਾਂਗੇ ਤਿਆਰ। ਸਿਰਫ ਚਾਰ ਪੰਜ ਮਿੰਟ ਦੇ ਵਿੱਚ ਤਿਆਰ ਹੋ ਜਾਂਦੀ ਹੈ। ਬਹੁਤ ਸੌਖੀ ਰੈਸਿਪੀ ਹੈ ਇਹ। ਲਓ ਜੀ, ਮੈਦੇ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਛਾਣ ਲਿਆ ਹੈਗਾ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਘਿਓ। ਇੱਕ ਚਮਚਾ ਪਾਵਾਂਗੇ ਆਪਾਂ ਦੇਸੀ ਘਿਓ ਦਾ, ਠੀਕ ਆ ਜੀ। ਤੇ ਇੱਕ ਦੋ ਬੂੰਦਾਂ ਆਪਾਂ ਇਹਦੇ ਵਿੱਚ ਹੋਰ ਐਡ ਕਰਾਂਗੇ। ਇਹ ਆਪਣੇ ਕੋਲ ਛੋਟਾ ਚਮਚਾ, ਠੀਕ ਆ ਜੀ। ਜੇ ਤੁਹਾਡੇ ਕੋਲੇ ਵੱਡਾ ਚਮਚਾ ਹੈਗਾ ਤਾਂ ਤੁਸੀਂ ਇੱਕ ਪਾਇਓ, ਜੇ ਛੋਟਾ ਹੈਗਾ ਤਾਂ ਬਸ ਇੱਕ ਚਮਚੇ ਤੋਂ ਥੋੜ੍ਹਾ ਜਿਹਾ ਉੱਪਰ ਪਾਇਓ, ਜ਼ਿਆਦਾ ਆਪਾਂ ਨਹੀਂ ਪਾਉਣਾ। ਹੁਣ ਚੰਗੀ ਤਰ੍ਹਾਂ ਮੈਦੇ ਦੇ ਵਿੱਚ ਇਹਨੂੰ ਮਿਕਸ ਕਰ ਦਾਂਗੇ ਘਿਓ ਨੂੰ ਇਸ ਤਰੀਕੇ ਦੇ ਨਾਲ। ਲਓ ਜੀ, ਇਹਨੂੰ ਇਸੇ ਤਰੀਕੇ ਨਾਲ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਾਂਗੇ ਤੇ ਹੁਣ ਨਾਲ ਨਾਲ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਇਹਦਾ ਬੈਟਰ ਤਿਆਰ ਕਰਾਂਗੇ। ਤੁਸੀਂ ਇੱਕੋ ਦਮ ਪਾਣੀ ਨਹੀਂ ਐਡ ਕਰਨਾ। ਜੇ ਆਪਾਂ ਇੱਕੋ ਦਮ ਪਾਣੀ ਪਾ ਦਾਂਗੇ ਤਾਂ ਆਪਣਾ ਬੈਟਰ ਪਤਲਾ ਵੀ ਹੋ ਸਕਦਾ। ਇਸੇ ਕਰਕੇ ਤੁਸੀਂ ਨਾਲ ਦੀ ਨਾਲ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਬੈਟਰ ਨੂੰ ਤਿਆਰ ਕਰਿਓ। ਲਓ ਜੀ, ਇਸੇ ਤਰੀਕੇ ਨਾਲ ਆਪਾਂ ਸਾਰਾ ਬੈਟਰ ਨੂੰ ਤਿਆਰ ਕਰਾਂਗੇ। ਬਹੁਤ ਵਧੀਆ ਬੈਟਰ ਨੂੰ ਆਪਾਂ ਤਿਆਰ ਕਰਨਾ, ਤਾਂ ਹੀ ਤਾਂ ਆਪਣੀਆਂ ਜਲੇਬੀਆਂ ਵਧੀਆ ਬਣ ਕੇ ਤਿਆਰ ਹੋਣਗੀਆਂ, ਕਿਉਂਕਿ ਜੇ ਆਪਣਾ ਬੈਟਰ ਹੀ ਨਾ ਸਹੀ ਬਣਿਆ ਤਾਂ ਆਪਣੀਆਂ ਜਲੇਬੀਆਂ ਬਿਲਕੁਲ ਹੀ ਵਧੀਆ ਨਹੀਂ ਬਣਨੀਆਂ ਹੈਗੀਆਂ। ਇਸ ਤਰੀਕੇ ਨਾਲ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਚੰਗੀ ਤਰ੍ਹਾਂ ਇਸ ਬੈਟਰ ਨੂੰ ਤਿਆਰ ਕਰ ਲਾਂਗੇ। ਲਓ ਜੀ, ਇਹਨੂੰ ਆਪਾਂ ਨਾਲ ਦੀ ਨਾਲ ਹਿਲਾਉਂਦੇ ਰਵਾਂਗੇ ਤੇ ਦੇਖੋ ਆਪਣਾ ਕਿੰਨਾ ਵਧੀਆ ਬੈਟਰ ਬਣ ਕੇ ਤਿਆਰ ਹੋਇਆ। ਥੋੜ੍ਹਾ ਜਿਹਾ ਹਲਕਾ ਜਿਹਾ ਇਹਦੇ ਵਿੱਚ ਆਪਾਂ ਹੋਰ ਪਾਣੀ ਐਡ ਕਰਾਂਗੇ, ਇੱਕ ਦੋ ਬੂੰਦਾਂ। ਇਸ ਤਰੀਕੇ ਨਾਲ ਆਪਾਂ ਨੂੰ ਪਤਲਾ ਪਤਲਾ ਜਿਹਾ, ਜ਼ਿਆਦਾ ਗਾੜਾ ਵੀ ਨਹੀਂ ਤੇ ਜ਼ਿਆਦਾ ਪਤਲਾ ਵੀ ਨਹੀਂ, ਬਸ ਮੀਡੀਅਮ ਜਿਹਾ ਆਪਾਂ ਨੂੰ ਚਾਹੀਦਾ। ਇਹਨੂੰ ਆਪਾਂ ਜਦੋਂ ਦਸ ਮਿੰਟ ਦੀ ਰੈਸਟ 'ਤੇ ਰੱਖਾਂਗੇ, ਉਸ ਵਕਤ ਵੀ ਇਹ ਬਹੁਤ ਵਧੀਆ ਤਿਆਰ ਹੋ ਜਾਊਗਾ। ਲਓ ਜੀ, ਇੱਕ ਦੋ ਬੂੰਦਾਂ ਆਪਾਂ ਪਾਣੀ ਦੀਆਂ ਹੋਰ ਪਾਤੀਆਂ ਨੇ। ਹੁਣ ਚੰਗੀ ਤਰ੍ਹਾਂ ਇਸ ਬੈਟਰ ਨੂੰ ਫੇਰ ਚੰਗੀ ਤਰ੍ਹਾਂ ਘੋਲ ਦਾਂਗੇ ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਥੋੜ੍ਹਾ ਜਿਹਾ ਫਰੂਟ ਕਲਰ। ਲਓ ਜੀ, ਜ਼ਿਆਦਾ ਨਹੀਂ ਆਪਾਂ ਐਡ ਕਰਨਾ, ਬਸ ਕਲਰ ਲਈ ਆਪਾਂ ਥੋੜ੍ਹਾ ਜਿਹਾ ਹੀ ਪਾਵਾਂਗੇ। ਇਸ ਤਰੀਕੇ ਨਾਲ ਇਹਨੂੰ ਆਪਾਂ ਚੰਗੀ ਤਰ੍ਹਾਂ ਹੁਣ ਘੋਲ ਦਾਂਗੇ।
ਆਪਣੀਆਂ ਜਲੇਬੀਆਂ ਦਾ ਕਲਰ ਬਹੁਤ ਵਧੀਆ ਬਣ ਕੇ ਤਿਆਰ ਹੋਊਗਾ ਤੇ ਖਾਣ 'ਚ ਵੀ ਬਹੁਤ ਜ਼ਿਆਦਾ ਵਧੀਆ ਲੱਗਣਗੀਆਂ। ਲਓ ਜੀ, ਤੁਸੀਂ ਵੀ ਇਸ ਤਰੀਕੇ ਨਾਲ ਇਸ 'ਤੇ ਹੀ ਚਮਚੇ ਨੂੰ ਘੁਮਾ ਘੁਮਾ ਕੇ ਚੰਗੀ ਤਰ੍ਹਾਂ ਆਪਾਂ ਬੈਟਰ ਨੂੰ ਕਰਾਂਗੇ ਤਿਆਰ। ਲਓ ਜੀ, ਬੈਟਰ ਆਪਣਾ ਤਿਆਰ ਹੋ ਚੁੱਕਿਆ। ਹੁਣ ਇਹਨੂੰ ਰੱਖਾਂਗੇ ਆਪਾਂ ਸਾਈਡ ਤੇ, ਤੇ ਆਪਾਂ ਹੁਣ ਕਰਾਂਗੇ ਚਾਸ਼ਨੀ ਬਣਾਉਣ ਦੀ ਤਿਆਰੀ। ਠੀਕ ਹੈ ਜੀ, ਇਹਨੂੰ ਆਪਾਂ ਪੰਜ ਦਸ ਮਿੰਟ ਲਈ ਰੱਖ ਦਾਂਗੇ। ਇੱਧਰ ਫਰਾਈ ਪੈਨ ਦੇ ਵਿੱਚ ਆਪਾਂ ਹੁਣ ਇੱਕ ਕੌਲੀ ਲਵਾਂਗੇ ਖੰਡ ਦੀ। ਤੁਸੀਂ ਉਨੀ ਹੀ ਚਾਸ਼ਨੀ ਬਣਾ ਕੇ ਤਿਆਰ ਕਰਿਓ ਜਿੰਨੀ ਕੁ ਆਪਾਂ ਨੂੰ ਲੋੜ ਹੈ। ਇੱਕ ਚਾਸ਼ਨੀ ਦੇ ਲਈ ਆਪਾਂ ਇੱਕ ਕੌਲੀ ਲਈ ਹੈ ਬਾਟੀ ਦੀ। ਖੰਡ ਦੀ ਕੌਲੀ ਦੇ ਨਾਲ ਹੀ ਆਪਾਂ ਪਾ ਦਾਂਗੇ ਅੱਧੀ ਕੌਲੀ ਪਾਣੀ ਦੀ। ਮੇਜਰਮੈਂਟ ਦੇ ਹਿਸਾਬ ਨਾਲ ਆਪਾਂ ਤੁਹਾਨੂੰ ਦੱਸਤਾ ਹੈਗਾ, ਇੱਕ ਬਾਟੀ ਆਪਾਂ ਲਈ ਆ ਖੰਡ ਦੀ ਤੇ ਅੱਧੀ ਬਾਟੀ ਲਈ ਆਪਾਂ ਪਾਣੀ ਦੀ। ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਹਿਲਾ ਦਾਂਗੇ ਤੇ ਗੈਸ ਨੂੰ ਰੱਖਾਂਗੇ ਆਪਾਂ ਮੀਡੀਅਮ। ਤੇ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਦੋ ਇਲਾਇਚੀਆਂ, ਤਾਂ ਕਿ ਆਪਣੀ ਜਲੇਬੀਆਂ ਦੀ ਸਮੈਲ ਬਹੁਤ ਵਧੀਆ ਬਣ ਕੇ ਤਿਆਰ ਹੋਵੇ। ਤੇ ਨਾਲ ਨਾਲ ਆਪਾਂ ਇੱਕ ਚਮਚੇ ਦੇ ਨਾਲ ਇਹਨੂੰ ਚੰਗੀ ਤਰ੍ਹਾਂ ਹਿਲਾਈ ਜਾਵਾਂਗੇ ਤੇ ਖੰਡ ਨੂੰ ਘੋਲ ਦਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਕਲਰਫੁਲ, ਕਿਉਂਕਿ ਇਹਦੇ ਨਾਲ ਇਹਦਾ ਕਲਰ ਬਹੁਤ ਵਧੀਆ ਆਊਗਾ jlebi ਦਾ ਤੇ ਖਾਣ 'ਚ ਵੀ ਬਹੁਤ ਵਧੀਆ ਲੱਗਣਗੇ। ਇਹਨੂੰ ਆਪਾਂ ਕੋਈ ਦੋ ਤਿੰਨ ਤਾਰ ਦੀ ਨਹੀਂ ਬਣਾ ਕੇ ਤਿਆਰ ਕਰਨੀ ਹੈਗੀ, ਇਹ ਆਪਾਂ ਬਿਲਕੁਲ ਵੀ ਨੋਰਮਲ ਚਾਸ਼ਨੀ ਬਣਾ ਕੇ ਤਿਆਰ ਕਰਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਦੋ ਬੂੰਦਾਂ ਨਿੰਬੂ ਦੀਆਂ। ਨਿੰਬੂ ਦੀਆਂ ਬੂੰਦਾਂ ਪਾਉਣ ਦੇ ਫਾਇਦੇ ਇਹ ਹੈਗੇ ਆ ਜੀ, ਨਾ ਤਾਂ ਆਪਣੀ ਜਦੋਂ ਵੀ jlebi ਤਿਆਰ ਕਰਾਂਗੇ ਆਪਾਂ ਉਹਦੇ ਉੱਤੇ ਖੰਡ ਜਿਹੀ ਆ ਜਾਂਦੀ, ਉਹ ਬਿਲਕੁਲ ਵੀ ਨਹੀਂ ਆਊਗੀ ਤੇ ਆਪਣੀਆਂ ਜਲੇਬੀਆਂ ਬਹੁਤ ਵਧੀਆ ਤੇ ਸੌਫਟ ਬਣ ਕੇ ਤਿਆਰ ਹੋਣਗੀਆਂ, ਕੁਰਕਰੀਆਂ ਜਿਹੀਆਂ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਫਿਰ ਹਿਲਾ ਦਾਂਗੇ। ਚਾਰ ਤਿੰਨ ਚਾਰ ਮਿੰਟ ਦੇ ਵਿੱਚ ਆਪਣੀ ਚਾਸ਼ਨੀ ਬਣ ਕੇ ਵਧੀਆ ਤਿਆਰ ਹੋ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ ਆਪਾਂ ਇਹਦੀ ਕੋਈ ਤਾਰ ਨਹੀਂ ਬਣਾ ਰਹੇ, ਬਸ ਥੋੜ੍ਹੀ ਜਿਹੀ ਆਪਾਂ ਇਹਨੂੰ ਗਾੜ੍ਹੀ ਕਰ ਰਹੇ ਹਾਂ ਤਾਂ ਕਿ ਆਪਣੇ ਜਲੇਬੀਆਂ ਨੂੰ ਚੰਗੀ ਤਰ੍ਹਾਂ ਸੋਕ ਲਏ। ਠੀਕ ਹੈ ਜੀ। ਲਓ ਜੀ, ਕੋਈ ਤਾਰ ਨਹੀਂ ਬਣਾਈ ਆਪਾਂ, ਬਸ ਸਿੰਪਲ ਤਰੀਕੇ ਨਾਲ ਆਪਾਂ ਨੂੰ ਤਿੰਨ ਚਾਰ ਮਿੰਟ ਚੰਗੀ ਤਰ੍ਹਾਂ ਚਾਸ਼ਨੀ ਬਣਾ ਕੇ ਤਿਆਰ ਕੀਤਾ ਹੈਗਾ। ਤੇ ਹੁਣ ਆਪਾਂ ਇੱਧਰਲੀ ਸਾਈਡ ਇੱਕ Eno ਦਾ ਪੈਕਟ ਆਪਾਂ ਬੈਟਰ ਦੇ ਵਿੱਚ ਪਾਵਾਂਗੇ। ਇਹਦੇ ਨਾਲ ਆਪਣੀ jlebi ਬਹੁਤ ਵਧੀਆ ਕੁਰਕਰੀ ਤੇ ਫੁੱਲੀ ਫੁੱਲੀ ਬਣ ਕੇ ਤਿਆਰ ਹੋਊਗੀ। ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਬੈਟਰ ਦੇ ਵਿੱਚ ਘੋਲ ਦਾਂਗੇ। ਲਓ ਜੀ, ਇੱਧਰ ਆਪਾਂ ਦੇਸੀ ਘਿਓ ਦੇ ਵਿੱਚ ਅੱਜ ਜਲੇਬੀਆਂ ਬਣਾ ਕੇ ਕਰਾਂਗੇ ਤਿਆਰ। ਤੇ ਇਹਨੂੰ ਆਪਾਂ ਫਰਾਈ ਪੈਨ ਨੂੰ ਆਪਾਂ ਗੈਸ ਤੇ ਧਰਤਾ ਹੈਗਾ ਤੇ ਗੈਸ ਕੀਤਾ ਆਪਾਂ ਮੀਡੀਅਮ। ਇੱਕ ਲਿਫਾਫੇ ਦੇ ਜ਼ਰੀਏ ਆਪਾਂ ਕਰਾਂਗੇ ਜਲੇਬੀਆਂ ਨੂੰ ਤਿਆਰ। ਇਸੇ ਲਈ ਆਪਾਂ ਇੱਕ ਗਲਾਸ ਦੇ ਵਿੱਚ ਸਾਰਾ ਬੈਟਰ ਨੂੰ ਕੱਢ ਲਾਂਗੇ।
ਸਾਰੇ ਬੈਟਰ ਨੂੰ ਇੱਕ ਗਲਾਸ ਦੇ ਵਿੱਚ ਕੱਢ ਕੇ ਆਪਾਂ ਨੂੰ ਲਿਫਾਫੇ ਦੇ ਵਿੱਚ ਪਾਉਣਾ ਬਹੁਤ ਸੌਖਾ ਹੋ ਜਾਊਗਾ। ਲਓ ਜੀ, ਇਸ ਤਰੀਕੇ ਨਾਲ ਆਪਾਂ ਸਾਰੇ ਨੂੰ ਇੱਕ ਲਿਫਾਫੇ ਦੇ ਵਿੱਚ ਪਾ ਦਾਂਗੇ। ਜੇ ਤੁਹਾਡੇ ਕੋਲ ਦੁੱਧ ਵਾਲਾ ਪੈਕਟ ਹੈਗਾ, ਤੁਸੀਂ ਉਹਦੇ ਵਿੱਚ ਵੀ ਬਣਾ ਸਕਦੇ ਹੋ। ਜੇ ਤੁਹਾਡੇ ਕੋਲ ਕੋਈ ਕੀਪ ਹੈਗੀ ਹੈ ਤਾਂ ਤੁਸੀਂ ਉਹਦੇ ਵਿੱਚ ਵੀ ਪਾ ਸਕਦੇ ਹੋ। ਲਓ ਜੀ, ਇਸੇ ਤਰੀਕੇ ਨਾਲ ਆਪਾਂ ਬੈਟਰ ਨੂੰ ਪਾ ਲਿਆ ਇੱਕ ਗਲਾਸ 'ਚ ਤੇ ਹੁਣ ਆਪਾਂ ਨੂੰ ਚੰਗੀ ਤਰ੍ਹਾਂ ਲਾ ਕੇ ਉੱਤੋਂ ਰਬੜ ਨਾਲ ਕਰ ਦਾਂਗੇ ਬੰਦ ਤੇ ਨੀਚੇ ਥੋੜ੍ਹਾ ਜਿਹਾ ਹੁਣ ਕੱਢਾਂਗੇ ਆਪਾਂ ਇਹਨੂੰ ਸੁਰਾਖ। ਤੁਸੀਂ ਉਨਾ ਕੁ ਸੁਰਾਖ ਕੱਢੋ ਜਿੰਨੀ ਕਿ ਆਪਾਂ jlebi ਨੂੰ ਤਿਆਰ ਕਰਨਾ, ਜ਼ਿਆਦਾ ਵੱਡਾ ਨਾ ਕਰਿਓ, ਠੀਕ ਹੈ ਜੀ। ਇੱਧਰ ਆਪਣਾ ਘਿਓ ਗਰਮ ਹੋ ਚੁੱਕਿਆ ਤੇ ਹੁਣ ਆਪਾਂ ਹਲਕੇ ਜਿਹੇ ਹੱਥਾਂ ਨਾਲ ਕੱਢਾਂਗੇ ਜਲੇਬੀਆਂ ਛੋਟੀਆਂ ਛੋਟੀਆਂ। ਟੇਸਟੀ ਟੇਸਟੀ ਘਰ ਦੇ ਵਿੱਚ ਕਰੋ ਤਿਆਰ ਤੇ ਗਰਮ ਗਰਮ ਖਾਓ ਤੁਸੀਂ ਇਸ ਤਰੀਕੇ ਦੇ ਨਾਲ। ਬਹੁਤ ਵਧੀਆ ਬਣ ਕੇ ਜਲੇਬੀਆਂ ਤਿਆਰ ਹੋਣਗੀਆਂ ਜੀ। ਤੁਸੀਂ ਜ਼ਰੂਰ ਬਣਾਇਓ ਆਪਣੇ ਘਰ ਦੇ ਵਿੱਚ, ਨਾਲੇ ਬਿਲਕੁਲ ਫਰੈਸ਼ ਤੇ ਫਰੈਸ਼ ਘਿਓ ਦੇ ਵਿੱਚ। ਲਓ ਜੀ, ਇਹਨੂੰ ਹੁਣ ਆਪਾਂ ਪਲਟ ਦਾਂਗੇ ਇੱਕ ਸਾਈਡ ਤੋਂ। ਬਹੁਤ ਜ਼ਿਆਦਾ ਨਰਮ ਆਪਣੀ jlebi ਬਣ ਕੇ ਤਿਆਰ ਹੋ ਰਹੀ ਹੈ ਤੇ ਖਾਣ ਦੇ ਵਿੱਚ ਵੀ ਬਹੁਤ ਜ਼ਿਆਦਾ ਟੇਸਟੀ ਲੱਗੂਗੀ। ਤੁਸੀਂ ਇੱਕ ਦੀ ਜਗ੍ਹਾ ਤੇ ਦੋ ਦੋ ਤਿੰਨ ਤਿੰਨ ਖਾਓਗੇ ਜੇ ਤੁਸੀਂ ਇਸ ਤਰੀਕੇ ਦੇ ਨਾਲ ਜਲੇਬੀਆਂ ਬਣਾਓਗੇ ਤਾਂ। ਲਓ ਜੀ, ਘਿਓ ਦੇ ਵਿੱਚੋਂ ਜਲੇਬੀਆਂ ਕੱਢ ਕੇ ਆਪਾਂ ਨਾਲ ਦੀ ਨਾਲ ਹੀ ਜਲੇਬੀਆਂ ਨੂੰ ਚਾਸ਼ਨੀ ਦੇ ਵਿੱਚ ਐਡ ਕਰ ਦੇਣਾ। ਤੁਸੀਂ ਇਹਨੂੰ ਬਿਲਕੁਲ ਵੀ ਬਾਹਰ ਨਹੀਂ ਰੱਖਣਾ। ਲਓ ਜੀ, ਆਪਾਂ ਨਾਲ ਦੀ ਨਾਲ ਹੀ ਚਾਸ਼ਨੀ ਦੇ ਵਿੱਚ ਐਡ ਕਰਤੀ ਹੈ ਤੇ ਇੱਕ ਚਮਚੇ ਦੇ ਜ਼ਰੀਏ ਆਪਾਂ ਚੰਗੀ ਤਰ੍ਹਾਂ ਚਾਸ਼ਨੀ ਦੇ ਵਿੱਚ ਜਲੇਬੀਆਂ ਨੂੰ ਭਿਓ ਦਾਂਗੇ। ਇਹਨੂੰ ਆਪਾਂ ਜ਼ਿਆਦਾ ਟਾਈਮ ਨਹੀਂ ਰੱਖਣਾ, ਬਸ ਇੱਧਰ ਦੂਜੀ ਸਾਈਡ ਆਪਾਂ ਫੇਰ ਬਣਾਉਣ ਦੀ ਤਿਆਰੀ ਕਰਦੇ ਹਾਂ ਜਲੇਬੀਆਂ ਨੂੰ ਘਿਓ ਦੇ ਵਿੱਚ। ਇਸ ਤਰੀਕੇ ਨਾਲ ਆਪਾਂ ਚਾਸ਼ਨੀ 'ਚ ਬਣਾਵਾਂਗੇ ਤਾਂ ਜਲੇਬੀਆਂ ਬਹੁਤ ਵਧੀਆ ਬਣ ਕੇ ਤਿਆਰ ਹੋਣਗੀਆਂ। ਇੱਧਰ ਆਪਾਂ ਫੇਰ ਉਸੇ ਤਰ੍ਹਾਂ ਦੁਬਾਰਾ ਜਲੇਬੀਆਂ ਨੂੰ ਕੱਢਾਂਗੇ। ਲਓ ਜੀ, ਆਪਾਂ ਇੱਕ ਸਕਿੰਟ ਲਈ ਇੱਧਰ ਜਲੇਬੀਆਂ ਨੂੰ ਇੱਧਰ ਕੱਢ ਰਹੇ ਹਾਂ ਤੇ ਦੂਜੀ ਸਾਈਡ ਆਪਾਂ ਚਾਸ਼ਨੀ ਦੇ ਵਿੱਚੋਂ ਨਾਲ ਦੀ ਨਾਲ ਹੀ ਜਲੇਬੀਆਂ ਨੂੰ ਫਿਰ ਬਾਹਰ ਕੱਢ ਲਾਂਗੇ। ਜ਼ਿਆਦਾ ਟਾਈਮ ਆਪਾਂ ਇਹਨੂੰ ਚਾਸ਼ਨੀ ਵਿੱਚ ਨਹੀਂ ਰੱਖਾਂਗੇ। ਜੇ ਤੁਸੀਂ ਜ਼ਿਆਦਾ ਟਾਈਮ ਰੱਖੋਗੇ ਤਾਂ ਇਹ ਚਾਸ਼ਨੀ ਵਿੱਚ ਹੀ ਘੁਲ ਜੂਗੀ, ਠੀਕ ਹੈ ਜੀ। ਲਓ ਜੀ, ਇਸੇ ਤਰੀਕੇ ਨਾਲ ਆਪਾਂ ਸਾਰੀਆਂ ਜਲੇਬੀਆਂ ਨੂੰ ਕੱਢ ਲਾਂਗੇ। ਹਲਵਾਈ ਵੀ ਇਸੇ ਤਰੀਕੇ ਨਾਲ ਹੀ ਜਲੇਬੀਆਂ ਨੂੰ ਸਾਰੀਆਂ ਨੂੰ ਕੱਢਦੇ ਨੇ, ਤੁਸੀਂ ਕਦੇ ਵੀ ਦੇਖਿਆ ਹੋਊਗਾ। ਲਓ ਜੀ, ਦੂਜੀ ਸਾਈਡ ਆਪਣੀਆਂ ਫੇਰ ਜਲੇਬੀਆਂ ਤਿਆਰ ਹੋ ਚੁੱਕੀਆਂ ਨੇ। ਗੈਸ ਨੂੰ ਆਪਾਂ ਮੀਡੀਅਮ ਹੀ ਰੱਖਾਂਗੇ, ਤੇਜ਼ ਗੈਸ 'ਚ ਆਪਾਂ ਜਲੇਬੀਆਂ ਨਹੀਂ ਬਣਾਵਾਂਗੇ, ਨਹੀਂ ਤਾਂ ਇੱਕੋ ਦਮ ਉਹ ਸੜ ਜਾਣਗੀਆਂ, ਠੀਕ ਹੈ ਜੀ। ਇਸੇ ਤਰੀਕੇ ਨਾਲ ਆਪਾਂ ਸਾਰੀਆਂ ਜਲੇਬੀਆਂ ਨੂੰ ਕੱਢ ਲਾਂਗੇ। ਲਓ ਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਰਾੜ ਲਾਂਗੇ, ਜ਼ਿਆਦਾ ਵੀ ਨਹੀਂ ਰਾੜਨੀ, ਬਸ ਮੀਡੀਅਮ ਜਿਹਾ ਰਾੜਾਂਗੇ ਜਿੰਨੀਆਂ ਕੁ ਆਪਾਂ ਨੂੰ ਲੋੜ ਹੈ। ਲਓ ਜੀ, ਹੁਣ ਇਸੇ ਤਰ੍ਹਾਂ ਸਾਰੀਆਂ ਜਲੇਬੀਆਂ ਨੂੰ ਆਪਾਂ ਕੱਢ ਕੇ ਨਾਲ ਦੀ ਨਾਲ ਹੀ ਚਾਸ਼ਨੀ ਦੇ ਵਿੱਚ ਫੇਰ ਡਿਪ ਕਰ ਦਾਂਗੇ। ਲਓ ਜੀ, ਇਸੇ ਨਾਲ ਦੀ ਨਾਲ ਤੁਸੀਂ ਪਲਟੀ ਜਾਓ। ਬਹੁਤ ਵਧੀਆ ਆਪਣੀਆਂ ਜਲੇਬੀਆਂ ਬਣ ਕੇ ਹੋਣਗੀਆਂ ਤਿਆਰ। ਤੇ ਦੂਜੀ ਸਾਈਡ ਫਿਰ ਆਪਾਂ ਉਸੇ ਤਰ੍ਹਾਂ ਹੀ ਘਿਓ ਦੇ ਵਿੱਚ ਫਿਰ ਜਲੇਬੀਆਂ ਨੂੰ ਬਣਾਵਾਂਗੇ। ਇਸੇ ਤਰੀਕੇ ਨਾਲ ਆਪਾਂ ਸਾਰੀਆਂ ਜਲੇਬੀਆਂ ਨੂੰ ਕੱਢ ਲਾਂਗੇ, ਠੀਕ ਹੈ ਜੀ। ਜਿੰਨੀਆਂ ਆਪਣੀਆਂ ਜਲੇਬੀਆਂ ਦੇਖਣ ਨੂੰ ਵਧੀਆ ਲੱਗਦੀਆਂ, ਖਾਣ 'ਚ ਵੀ ਇੰਨੀਆਂ ਹੀ ਟੇਸਟੀ ਹੋਣਗੀਆਂ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਇਹਨੂੰ ਫੇਰ ਨਾਲ ਦੀ ਨਾਲ ਬਾਹਰ ਕੱਢ ਲਾਂਗੇ। ਬਸ ਇੰਨਾ ਟਾਈਮ ਹੀ ਤੁਸੀਂ ਚਾਸ਼ਨੀ ਦੇ ਵਿੱਚ ਜਲੇਬੀਆਂ ਨੂੰ ਰੱਖਣਾ, ਜ਼ਿਆਦਾ ਟਾਈਮ ਨਹੀਂ। ਲਓ ਜੀ, ਸਾਰੀਆਂ ਜਲੇਬੀਆਂ ਨੂੰ ਆਪਾਂ ਇਸੇ ਤਰੀਕੇ ਨਾਲ ਹੁਣ ਕੱਢ ਦਾਂਗੇ। ਬਹੁਤ ਵਧੀਆ ਜਲੇਬੀਆਂ ਬਣ ਕੇ ਤਿਆਰ ਹੋਈਆਂ ਨੇ, ਕੁਰਕਰੀਆਂ ਜੀਆਂ ਤੇ ਬਹੁਤ ਜ਼ਿਆਦਾ ਟੇਸਟੀ, ਤੇ ਨਾਲ ਦੀ ਨਾਲ ਤੁਸੀਂ ਗਰਮ ਗਰਮ ਖਾ ਸਕਦੇ ਹੋ। ਲਓ ਜੀ, ਸਾਰੀਆਂ ਜਲੇਬੀਆਂ ਕੱਢ ਕੇ ਆਪਾਂ ਤਿਆਰ ਕਰ ਲਈਆਂ ਨੇ। ਬਹੁਤ ਵਧੀਆ ਕੁਰਕਰੀਆਂ ਤੇ ਟੇਸਟੀ ਆਪਾਂ ਬਣਾ ਕੇ ਤਿਆਰ ਕੀਤੀਆਂ ਨੇ। ਤੁਸੀਂ ਆਪ ਦੇਖ ਸਕਦੇ, ਦੇਖੋ ਕਿੰਨੀਆਂ ਵਧੀਆ ਆਪਣੀਆਂ ਜਲੇਬੀਆਂ ਤਿਆਰ ਹੋਈਆਂ ਨੇ। ਇਸੇ ਤਰੀਕੇ ਨਾਲ ਤੁਸੀਂ ਘਰ ਦੇ ਵਿੱਚ ਜ਼ਰੂਰ ਤਿਆਰ ਕਰਿਓ ਤੇ ਫਰੈਸ਼ ਫਰੈਸ਼ ਖਾਇਓ। ਤੇ ਆਪਣੀ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ, ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲਿਓ ਤੇ ਮਿਲਦੇ ਹਾਂ ਆਪਾਂ ਆਉਣ ਵਾਲੀ ਵੀਡੀਓ ਨਾਲ। ਓਕੇ ਜੀ, thank you.